ਦੂਜੀ ਧਾਰ ਪਹਿਲਾਂ ਚੋ ਦਿਓ ਨਾਲ ਹੀ, ਚੰਗਾ ਵੀਰ ਜੀ। ਤਕਲਾ ਵੱਡਾ ਉੱਪਰ ਪਿਆ ਰੱਖਤਾ ਕਿ 26 ਫੁੱਟ ਵਾਲੇ 'ਚ ਪਿਆ? ਹੈਂ? ਹੋਰ ਮੈਂ ਖੀਰ ਧਰਨੀ। ਟਾਈਮ 4:30 ਹੋ ਗਏ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ। ਟਾਈਮ ਮਾਰਨਿੰਗ ਦਾ 4:30 ਹੋ ਗਿਆ ਤੇ ਆਪਾਂ ਕੱਪੜੇ ਪਾ ਲਏ ਮਸ਼ੀਨ 'ਚ, ਦੁੱਧ ਮਧਾਣੀ ਲਾਤੀ, ਇੱਧਰ ਆਪਾਂ ਰੱਖਤੀ ਹੈਗੀ ਚਾਹ। ਹੁਣ ਆਪਾਂ ਹੋ ਜਾਂਗੇ ਵਿਹੜੇ 'ਚ, ਬੌਂਕਰ ਮਾਰਾਂਗੇ ਤੇ ਕੱਪੜੇ ਮਸ਼ੀਨ 'ਚੋਂ ਕੱਢਦੇ ਆ, ਹੋਰ ਕਰਦੇ ਨਿੱਕੇ ਮੋਟੇ ਕੰਮ, ਜਦ ਧਾਰ ਚੋ ਕੇ ਆ ਜਾਣਗੇ। ਤੇ ਰੱਖਣੀ ਹੈਗੀ ਹੈ ਖੀਰ ਚੁੱਲ੍ਹੇ ਤੇ, ਤੇ ਖੀਰ ਬਣਾ ਕੇ।
ਰਾਣੀ, ਚਾਹ ਧਰ ਲਈ?
ਇਹ ਬਣਿਆ ਤਾਂ ਹੈ ਨਹੀਂ ਕੁਛ ਮੈਨੂੰ ਲੱਗਦਾ। ਅੱਛਾ, ਬਣੂ ਹੌਲੀ ਹੌਲੀ। ਮੰਮੀ ਦਿੰਦੇ ਨੀ ਕੋ ਬਣਾ ਕੇ ਐਵੇਂ ਬਾਤ ਚੱਕ ਕੇ ਮੈਨੂੰ ਬਾਤ ਆ ਤੋਂ ਬਾਅਦ ਚੇਂਜ ਕਰ ਮੈਂ ਕਰੀ ਕਰ।
ਲਾ ਵੇਖ ਲਾ ਭੈਣੇ, ਖੜਦਾ ਨਹੀਂ ਘਰੇ। ਇਹਨੇ ਤਾਂ ਗੁਰਦੁਆਰੇ ਦਾ ਠੇਕਾ ਲੈ ਲਿਆ, ਤਿੰਨ ਚਾਰ ਗੁਰਦੁਆਰੇ ਮਿਲ ਗਏ ਇਹਨੂੰ। ਘਰੇ ਤਾਂ ਵੜਦਾ ਨਹੀਂ। ਬਣਾ ਕੇ ਤਾਂ ਹੀ ਦੇਵਾਂ ਜੇ ਘਰੇ ਖੜੇ।
ਜਿਮ ਤੋਂ ਬਾਅਦ ਪਨੀਰ 6 ਕਿਲੋ ਪਨੀਰ।
ਮੰਮੀ ਚ ਕਸੂਰ ਕੱਢ ਦਿੰਦਾ।
ਮੈਨੂੰ ਨਾ ਡਾਈਟ ਚਾਰਟ ਲੈ ਕੇ ਭੇਜ ਦੇ।
ਭੁੱਖਾ ਤੇ ਆਇਆ ਤੁਰਿਆ ਫਿਰਦਾ ਸਾਰੀ ਦਿਹਾੜੀ। ਮੰਮੀ ਇਹਦੇ ਮਗਰ ਲੈ ਕੇ ਪਿੰਡ 'ਚ ਤੁਰੀ ਫਿਰੇ ਚੀਜ਼ਾਂ।
ਏਅਰ ਫਰਾਇਰ ਕੀ ਹੁੰਦਾ?
ਹੈਂ?
Air fryer.
ਉਹ ਹੁਣ ਕੇ ਪੈਸੇ ਹੋਣਗੇ ਤਾਂ ਫੇਰ ਹੀ ਲਿਆਵਾਂਗੇ।
ਪੈਸੇ ਭੇਜ ਦੇ।
ਭੇਜਣੇ ਪੈਣੇ ਕਿ ਤੈਨੂੰ ਫੇਰ ਆਉਣਾ।
ਏਅਰ ਫਰਾਇਰ ਉਹ।
ਐਮਾਜ਼ੋਨ ਤੋਂ ਆਰਡਰ ਕਰਦੇ ਕਹਿੰਦੀ ਸੀ ਕਰ ਦੂੰਗੀ।
ਇਹ ਤਾਂ ਉਹ ਨਹੀਂ ਹੈ। ਆਹਾ 4500 ਦਾ ਜਿਹੜਾ।
4500 ਦਾ ਇਹ।
ਆ ਵੇਖੀ ਮੰਮੀ, ਆ ਨਹੀਂ ਹੁੰਦਾ ਆ ਕਾਲਾ ਜਿਹਾ।
ਹਾਂ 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 ਸੱਤ
ਆ ਆ 7 ਦਾ, ਆ 45 ਦਾ, ਕਾਲਾ ਵੀ 45।
ਦਾ। ਉਹਨਾਂ ਦੇ ਵੇਖਾਂਗੇ ਕਣਈਏ ਦੇ।
ਇਹ 'ਚ ਕੀ ਬਣਦਾ? ਇਹ 'ਚ ਕੀ ਬਣਦਾ?
ਇਹਦੇ ਚ ਹੀ ਬਣਾਉਂਦੇ ਇਹ ਉਹ
ਕੀ ਬਣਦਾ ਜਾਂਦਾ ਇਹ 'ਚ?
ਪਨੀਰ ਜਿਹੜਾ ਤੂੰ ਕਹਿੰਦਾ।
ਮੰਮੀ ਨੇ ਤਾਂ ਉਦੋਂ ਦਹੀਂ ਚ ਘੋਲ ਕੇ ਦੇਤਾ ਪਨੀਰ।
<laughs>
ਮੈਨੂੰ।
ਸਗਲੇ 'ਚ ਨਹੀਂ ਰੱਖਿਆ? ਪਤਾ ਨਹੀਂ ਮੈਨੂੰ ਤਾਂ ਹੁਣ ਮੈਂ ਕਿਹਨੇ ਰੱਖਿਆ, ਮੈਨੂੰ ਨਹੀਂ ਪਤਾ ਕਿਹਨੇ ਰੱਖਿਆ ਪੁੱਤ। ਸੱਜਣਾ ਦੁੱਧ ਕਾਹਦੇ 'ਚ ਰੱਖਿਆ? ਕਾਸੇ 'ਚ ਰੱਖਿਆ ਹੀ ਨਹੀਂ ਅੱਜ। ਕਰਨ ਪੁੱਤ, ਬਣਾ ਸ਼ੇਕ, ਚੱਕ ਕੇਲੇ ਕੂਲੇ ਮੰਜੇ ਤੋਂ, ਮੈਂ ਕੱਪੜੇ ਸੁੱਕਣੇ ਪਾਵਾਂ, ਮੇਰਾ ਟਾਈਮ ਹੋਈ ਜਾਂਦਾ ਪੁੱਤ। ਨਹੀਂ ਨਹੀਂ, ਅੱਜ ਹੁਣ ਕਿਤੇ ਨਹੀਂ ਜਾਣਾ, ਪਹਿਲਾਂ ਕੰਮ ਕਰੋ।
ਚੱਲ ਕਰਦੇ ਬਾਅਦ ਚ ਹੁਣ। ਅਸੀਂ ਵਿਹਲੇ।
ਲੈ ਨਹੀਂ ਪੁੱਤ, ਲਿਆ ਮੈਂ ਕਰ ਲਾਂ।
ਨਹੀਂ ਬਣਦੀ ਆ, ਦੇਖ ਲਾ।
ਹਾਂ,
ਤੋਂ ਬਿਨਾਂ ਪੁੱਛੇ।
ਬਾਹਲੀ ਤੇਜ਼ੀ ਕਰਕੇ ਮਾਂ ਪੁੱਤ ਖੰਡ ਸੁੱਟਣ ਦੀ। ਬਸ ਬੈਠ ਜਾ, ਉੱਠ ਖੜ ਪਰੇ, ਉੱਠ ਖੜ, ਪਾਸੇ ਪਈ ਰਹਿਣ ਤੇ ਬਸ ਮੈਂ ਤੁਰੀ ਫਿਰਦੀ ਮਾਰ ਦੂੰ। ਕਰਨ, ਚੱਕ ਲੈ ਸਮਾਨ ਜਿਹਾ ਪੁੱਤ, ਮੰਜਾ ਇੱਕ ਕੱਢ ਹੋਰ, ਇੱਥੇ ਬਹਿ ਕੇ ਚਾਹ ਪੀਨੇ ਆ।
ਉਹ ਕਹਿੰਦੀ ਤੁਸੀਂ ਸਾਰੇ ਇਕੱਠੇ ਹੋ ਕੇ ਬਹਿ ਹੋ, ਕਿਸੇ ਪਾ ਦੀ ਦਊ।
ਨਹੀਂ ਨਹੀਂ, ਸਹੀ ਗੱਲ ਹੈ, ਉਹ ਤਾਂ ਹਰੇਕ ਨੂੰ ਪਤਾ ਹੀ ਹੈ, ਉਹਦੇ ਤਾਂ ਕਹਿਣ ਚ ਕੀ
ਹਾਂ,
ਹਾਂ।
ਆ।
ਭੈਣੇ ਇਹਨੇ ਆਹ ਖਾ ਲੈ।
ਉਹ ਭਲਾ ਕਿਉਂ ਆਂਹਦੀ ਆ ਵੀ ਇਕੱਠੇ ਬਹਿਣਗੇ ਤਾਂ ਜੇ ਘਰੇ ਲੜਾਈ ਝਗੜਾ ਨਾ ਉਹਨੇ ਇਕੱਠੇ ਕਿਵੇਂ ਬਹਿ ਜਾਣਗੇ? ਉਹ ਵੀ ਲੋਕਾਂ ਦੇ ਦਿਮਾਗ ਆ ਇਹ।
ਹਾਂ, ਆਈ
ਠੀਕ ਆ।
ਹੋਰ ਮੈਂ ਤਾਂ ਨਾ ਕਿਤੇ ਕਿਤੇ ਤਾਂ ਮੇਰਾ ਇੰਨਾ ਐ ਮਨ ਹੋ ਜਾਣਾ, ਮੇਰੇ ਤਾਂ ਰੋਣ ਹੀ ਆਈ ਜਾਣਾ ਸੁਣ ਕੇ, ਮੈਂ ਕਹਿਣਾ ਕਦੋਂ ਜਾਊਂਗੀ। ਹੁਣ ਤਾਂ ਮੈਂ 13 ਦਿਨ ਮਸਾਂ ਕੱਢਿਆ ਮਗਰਲੇ ਤੇ, ਜਦੋਂ ਮੈਂ ਮਨਪ੍ਰੀਤ ਕੋਲੋਂ ਆ ਗਈ।
ਮੈਨੂੰ ਪਤਾ। ਹਾਂ,
ਉੱਥੇ ਮੇਰਾ ਖੈਰ ਬਹੁਤ ਜੀ ਲੱਗਿਆ ਸੀ ਜਾ ਕੇ, ਕਿਉਂ ਕੁੜੀ ਨਾਲ।
ਚਿੜ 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 ਫੜੀ ਚਿੜ ਮੱਥੇ ਮੱਥੇ ਤੇ ਮੱਥੇ ਤੇ
ਉਹ ਕੁੜੀ ਇਹ ਖੈਰ
ਹਾਂ,
ਇਹ ਵੀ
ਗਲੋਲੂ ਜੀ ਹੈ ਨਾ।
ਆ ਬਾਹਲੇ ਵਾਲਾ ਨਾ
ਇਹ ਵੀ ਚਿੜ ਫੜੀ ਮੱਥੇ ਤੇ।
ਹਾਂ, ਜਵਾਕ ਜੀ।
ਫਟੇ ਰੱਖੇ ਆ।
ਨਹੀਂ, ਉਹ ਵੀ ਖੁਸ਼ ਦਿਲ ਜੀ ਆ, ਚੂੰ ਚੂੰ ਜਿਹਾ ਨਹੀਂ ਕਰਦੀ ਕਿ ਜਮੇ ਹਨਾ। ਮੈਂ ਤਾਂ ਵੇਖੀ ਨਹੀਂ ਕਦੇ ਕਰਦੀ ਹਨਾ, ਰੋਂਦੀ ਰਹਿੰਦੀ।
ਨਾ ਨਾ, ਰੋਂਦੀ ਨਹੀਂ ਜਮਾਂ ਵੀ, ਹੱਸੀ ਜਾਂਦੀ ਆ।
ਹੂੰ।
ਬੀਬੀ ਤੂੰ ਵੀ ਆ ਜਾਂਦੀ ਮੰਜੇ ਤੇ ਇੱਧਰ।
ਕੰਮ ਕੀ ਹੁਣ ਤਿੰਨੇ ਕਰ ਦੋਨੇ ਕਰਦੇ?
ਮੈਂ ਭਾਂਡੇ ਨਹੀਂ ਨਹੀਂ, ਮਨਪ੍ਰੀਤ ਤਾਂ ਫਰਵਰੀ ਤੋਂ ਜਾਣ ਲੱਗੂਗੀ। ਕੁੜੀ ਦਾ ਨਾਂ ਐਡਮਿਸ਼ਨ ਕਰਾਤੀ ਹੈ, ਉਹ ਛੱਡਿਆ ਕਰਨ।
ਐਡੀ ਛੇਤੀ
ਆਹੋ, 8 ਮਹੀਨਿਆਂ ਦੀ ਜਾਣ ਲੱਗ ਜਾਣਾ।
ਫੜ ਲੈ।
ਅੱਠਾਂ ਦੀ ਤਾਂ ਹੋ ਜੂ ਖੈਰ, ਹੁਣ 20 ਮਹੀਨਿਆਂ ਦੀ ਥੋੜਾ ਜਿਹਾ ਚਿਰ ਹੋਰ ਕੱਢ ਲੈ।
ਇੱਕ ਜਾਂ ਦੋ ਦੇ ਦੇ।
ਦੇ ਦੇ ਡੇ ਕੇਅਰ ਚ ਉੱਥੇ ਜਾਂਦੀ ਛੱਡ ਜਾ ਕਰੂਗੀ, ਆਉਂਦੀ ਲੈ ਆਇਆ ਕਰੂ।
ਨਹੀਂ, ਐਡਮਿਸ਼ਨ ਕਿੱਥੇ ਕਰਾਤੀ? ਅੱਛਾ,
ਇੰਨਾ ਟਾਈਮ ਰੱਖੀ ਰੱਖਣ।
ਉਹ ਸਾਂਭਣਗੇ ਆਪੇ। ਰੂਪੀ ਲੱਗੀ ਹੈ ਡੇ ਕੇਅਰ ਵਾਲਿਆਂ ਚ। ਰੂਪੀ ਦਾ ਬੜਾ ਕੰਘਾ ਘਰੋਂ ਲੈ ਕੇ ਜਾਂਦੀ ਪਰਸ 'ਚ, ਫਿਰ ਸਾਰੇ ਜਵਾਕਾਂ ਦੇ ਉੱਤੇ ਸਿਰ ਵਾਹ ਦਿੰਦੀ ਹੈ। ਉਹ ਗੋਰੇ ਤਾਂ ਉਵੇਂ ਹੀ ਛੱਡੇ ਹੁੰਦੇ ਨਾ ਬਿਨਾਂ ਨਵਾਏ ਧੋਏ, ਤੇ ਕਹਿੰਦੀ ਸਾਰਿਆਂ ਦੇ ਫਿਰ ਮੂੰਹ ਮਾ ਧੋ ਕੇ ਵਧੀਆ ਸਿਰ ਸੁਰ ਵਾਹ ਦਿੰਦੀ ਹੈ।
ਜਦੋਂ ਵੱਡੇ ਹੋ ਗਏ ਤਾਂ ਮੰਮੀ ਮੰਮੀ ਕਰਦੇ ਫਿਰਨ।
ਇੰਨੀਆਂ ਇੰਨੀਆਂ ਜਾਪਾਨੀ ਰਬੜਾਂ ਰੱਖੀ ਬੈਠੀ। ਮੈਂ ਕਿਹਾ ਰੂਪੀ ਤੂੰ ਇੰਨੀਆਂ ਰਬੜਾਂ ਕਹਿੰਦੀ ਹੁੰਦੀ।
ਕੌਣ?
ਧਰਮਿੰਦਰ ਦੀ ਸਹੇਲੀ ਆ ਇੱਥੇ ਅੰਮ੍ਰਿਤਸਰ ਦੀ। ਕਹਿੰਦੀ ਮੈਂ ਫਿਰ ਜਵਾਕਾਂ ਦੇ ਸਿਰ ਵਾਹ ਦਿੰਦੀ।
ਕੈਪਟਨ ਆ ਜਾਓ।
ਉਹ ਲੱਗੀ ਆ ਹੈਂ।
ਕੈਪਟਨ ਅਰੇ
ਉਹ ਗੋਰਾਂ ਦੇ ਜਵਾਕ ਦੇ ਤਾਂ ਉਵੇਂ ਉਹਨਾਂ ਦੇ ਮੂੰਹ ਧੋਣੇ ਹੁੰਦੇ ਹਨਾ।
ਨਹੀਂ ਵੀ ਕਈ ਤਾਂ ਆਂਢਲੇ ਬਣਾਏ ਹੁੰਦੇ ਨੇ ਸਿਰ, ਜਮਾਂ ਹੀ ਸਿਰ ਸੁਰ ਵਾਹ। ਗੋਰੀਆਂ ਦੇ ਕਈ ਸਟੋਰਾਂ ਤੇ ਆਉਂਦੀਆਂ ਸੀ ਨਾ, ਇੰਨੀਆਂ ਗੋਰੀਆਂ ਸਮਾਰਟਾਂ ਇੱਕ ਦਿਨ ਗੋਰਾ ਖੜਿਆ ਸੀ ਵਿੱਚ ਖਾ ਕੇ ਟੱਟੀਆਂ ਕਰਕੇ ਉੱਤੇ ਤਾਂ ਆਹ ਕੁਛ ਜਾਣਾ।
ਜਗਤਾਰ ਮੈਨੂੰ ਉਹਦਾ ਕਹਿੰਦਾ ਆਹ ਕੀ ਲਿਆ ਕੇ ਰੱਖਤਾ ਰਵਿੰਦਰ, ਕਹਿੰਦਾ ਹੱਥ ਨਹੀਂ। ਉਹਨੂੰ ਮੈਂ ਕਿਹਾ 130, ਕਹਿੰਦਾ 130 ਰੁਪਏ। ਉਹ ਸਾਲੇ ਨੇ ਮੇਰੇ ਜਿੱਡਾ ਚੱਕ ਕੇ ਫੜਾਤਾ। ਉਹ ਪੈਕਟ ਜਿਹਾ ਬੜਾ ਵੱਡਾ ਦੇਤਾ ਉਹਨੇ।
ਕਰਨ।
ਉਹ ਤਾਂ ਨਾ ਰੱਖਣਾ ਆਪਾਂ ਨਹੀਂ।
ਇਹ ਕੰਮ ਔਖਾ ਉੱਥੇ।
ਆਹੋ ਸਾਲਾ।
ਹੂੰ।
ਇਹ ਫਲਸ਼ਾਂ 'ਚ ਪਾਣੀ ਆਉਂਦਾ ਨਹੀਂ?
ਕੈਮਰਾ ਕੈਮਰਾ ਹੁਣ ਫੇਰ ਰੌਲਾ ਪਾਈ ਜਾਂਦਾ ਲੱਗਦਾ ਭਲਾ। ਉਹ ਨਹੀਂ ਲੱਗੀ ਜਿੱਦਾਂ ਉਵੇਂ ਉਵੇਂ ਤਾਂ ਫਲੱਸ਼ ਕਰਦੇ ਆ। ਆ ਜਿਹੜੀਆਂ ਆਪਣੀਆਂ ਇਹ
ਆਹੋ, ਹਾਂ, ਇਹ
ਹਾਂ ਹਾਂ।
ਚੀਜ਼ ਨਹੀਂ ਲੱਗੀ, ਇਹ ਸਪੈਸ਼ਲ ਆਪ ਲਿਆ ਕੇ ਲਾਉਣੀਆਂ
ਲੱਗ
ਹਾਂ, ਇਧਰੋਂ ਲੈ ਕੇ ਆਏ, ਉਧਰੋਂ ਵੀ ਮੈਂ
ਪੈਂਦੀਆਂ। ਨਹੀਂ ਨਹੀਂ, ਉੱਥੋਂ ਵੀ ਮਿਲਦੀਆਂ।
ਤੇ ਉੱਥੋਂ ਮਿਲ ਜਾਂਦਾ।
ਬੱਬੂ ਤਾਂ ਆਏ ਕਹਿੰਦੇ ਜਿਹੜੀਆਂ ਹੁਣ ਲਾਈਆਂ ਉਹ ਸੇਮ ਉਵੇਂ ਹੀ ਉਹ ਫੱਟੀਆਂ ਜਿਹੀਆਂ ਲਾਈਆਂ ਨਾ ਇਹਨਾਂ ਨੇ, ਉਹ ਮਿਲਦੀਆਂ ਉੱਥੋਂ। ਹੁਣ ਜਿਹੜਾ ਨਵਾਂ ਬੇਸਮੈਂਟਾਂ ਬਣਦੀਆਂ ਉਹਨਾਂ 'ਚ ਤਾਂ ਤਕਰੀਬਨ ਆਪਣੇ ਜਿਹੜੇ ਜੱਟ ਆ ਸਾਰੇ ਉਹ ਤਾਂ ਲਾਉਂਦੇ ਆ ਪੰਜਾਬੀ।
ਨਹੀਂ ਨਹੀਂ, ਲਾਉਂਦੇ ਹੀ ਆ ਪੰਜਾਬੀ ਤਾਂ।
ਹਾਂ, ਪੰਜਾਬੀ ਤਾਂ ਸਾਰੇ ਹੀ ਲਾਉਂਦੇ ਆ।
ਕਿਉਂਕਿ ਸਿੱਖ ਕੌਮ ਦੇ ਹੁੰਦੇ ਆ ਇਹ ਹਨਾ।
ਗੁਰਦੁਆਰੇ ਜਾਣਾ ਹੁੰਦਾ
ਹੂੰ ਹੂੰ।
ਹਾਂ ਤੇ ਹੋਰ ਮੈਂ ਆਪਣੇ ਤਾਂ ਕਹਾਵਤ ਬਣੀ ਆ, ਟੱਟੀ ਵਾਲੇ ਹੱਥ ਨਹੀਂ ਧੋਂਦਾ।
ਫਿਰ।
ਕਿ ਵੀ ਕੈਮਰੇ
ਇਹ ਫਿਰ ਭੈਣ ਉਵੇਂ ਹੀ ਚਰਚ ਚੁਰਚ ਜਾਂਦੇ ਰਹਿੰਦੇ ਗੋਰੇ।
ਇਹ ਕਿਹੜਾ ਪੈਰ ਢੱਕਣਾ ਹੁੰਦਾ ਜਾਂ ਇਹਦਾ ਭਲਾ ਜੋ ਮਰਜ਼ੀ ਹੋਵੇ।
ਇਹਨਾਂ ਦੀ ਉਨੀ ਮਰਿਆਦਾ ਹੈ ਨਹੀਂ ਜਿੰਨੀ ਆਪਣੇ ਸਿੱਖ ਧਰਮ 'ਚ ਹੈ।
ਇਹ ਭੈਣ ਨੀ ਕੁਛ ਕਰਦੀ ਰਮਾਨ ਦੀ।
ਕੀ ਕਰਨਾ
ਇਹ ਤਾਂ
ਹੈ?
ਆਏ ਨੀ ਉਹ ਬਣਾਉਂਦਾ ਵਾ।
ਯਾਰ ਤਾਂ ਨਹੀਂ ਹੋਈ ਹਜੇ।
ਹੋਏ ਤਾਂ ਸਟੱਡੀ ਤੇ ਆ।
ਧਨਵਿੰਦਰ ਪਹਿਲਾਂ ਦੀ ਗਈ, ਉਹ ਨਹੀਂ ਹੋਈ ਹਜੇ ਤੇ ਉਹ।
ਹੋਈ ਨਹੀਂ ਇਹ ਤਾਂ।
ਉਦੋਂ ਵੀ ਪਹਿਲਾਂ ਦੀ ਗਈ ਆ ਹੈਪੀ ਦੀ ਕੁੜੀ, ਹਜੇ ਉਹ ਨਹੀਂ ਹੋਈ।
ਨਹੀਂ। ਹੂੰ। ਕਿ ਵੀ ਮੈਂ ਤੇਰੀ ਚਾਚੀ ਨੂੰ ਨਾ ਚੜਾਇਆ ਬੱਸ ਜਾਂ ਦੇਖਦਾ ਮੈਂ ਕੀ ਬਣਦਾ, ਤੇ ਤੂੰ ਅੱਜ ਰੋਟਾਵੇਟਰ ਮਾਰ ਯਾਰ ਇੱਧਰ ਥਾਂ ਸਬਜ਼ੀ ਵਾਲਾ ਥਾਂ ਬਣਾਈ ਐਵੇਂ ਹਰ ਰੋਜ਼ ਨਾ।
ਪ੍ਰਗਟ ਨੂੰ ਪੁੱਛੋ, ਪ੍ਰਗਟ ਨੂੰ ਪੁੱਛੋ।
ਉਹ ਕੋਈ ਨਾ, ਹਜੇ ਪ੍ਰਗਟ ਦਾ ਉੱਠਿਆ ਨਹੀਂ ਹੋਣਾ ਮੇਰੇ ਹਿਸਾਬ ਨਾਲ, ਚਾਹ ਚੂਹ ਪੀਣੀ ਹੋਣੀ ਉਹਨੇ, ਪੁੱਛਦਾ ਉਹਨੂੰ ਮੈਂ।
ਹੈ
ਉੱਠਿਆ ਨਹੀਂ ਹਜੇ। ਇਹਦੇ ਕਿਤੇ ਪੈ ਵੇ ਖੜ।
ਮਸ਼ੀਨ ਡਰਮ ਹੁਣੇ ਧੋ ਦੋ। ਲੈ ਮੈਂ ਤੁਰੀ ਜਾਂਦੀ ਥੜਾ ਧੋ ਦੂੰ ਫਿਰ।
ਪਹਿਲਾਂ ਧੋਵੋ।
ਕੱਟ ਦੇ ਯਾਰ, ਫਿਰ ਬਹੁਤ
ਪਹਿਲਾਂ ਧੋਵੋ, ਫਿਰ ਮੈਂ ਭਾਂਡੇ ਮਾਂਜਣੇ ਆ।
ਹੂੰ।
ਕਰਿਆ ਮੈਂ।
ਡੈਡੀ ਨਾਲ ਕੋਲ ਲਾਤਾ ਹੁਣ ਲੈ ਕੇ ਹੁਣ ਕਿੰਨਾ ਕੱਢੀ।
ਹਾਂ, ਕੀ ਕਹਿੰਦੀ ਆ? ਹਾਂ, ਕੀ ਕਹਿੰਦੀ ਆ ਵੀਰਾ? ਸਤਿ ਸ੍ਰੀ ਅਕਾਲ।
ਮੈਂ ਕਿਹਾ ਝਾੜੂ ਪੋਚਾ ਮੈਂ ਆਪੇ ਕਰਕੇ ਜਾਏਗਾ, ਤੂੰ ਹੁਣ ਰੋਜ਼ ਦਾ ਤੇ ਤੂੰ ਮੈਨੂੰ 2 ਦਿਨ ਰਾਹ ਵੀ ਦਵਾਇਆ।
ਵੀਰ ਜੀ ਕਿੱਥੇ ਆ? ਵੀਰ ਜੀ, ਓ ਵੀਰ ਜੀ, ਆਈ ਉਰੇ ਨੂੰ।
ਪਸ਼ੂਆਂ ਲਈ ਅੜੀ।
ਹੁਣ ਮੇਰੀ ਆਵਾਜ਼ ਤਾਂ ਸੁਣੀ ਜਾਣੀ ਆ। ਕੀ ਕਹੀ ਜਾਨੀ ਹੈ?
ਮੈਂ ਕਹਿੰਦੀ, ਮੈਂ ਕਿਹਾ ਮੈਂ ਝਾੜੂ ਪੋਚਾ ਮੈਂ ਤਾਂ ਕਰਿਆ ਕਰ ਰੋਜ਼, ਦੀਦੀ ਨੇ ਤਾਂ ਉਹਦਾ 2 ਦਿਨ ਦੀਦੀ ਨੇ ਮੈਨੂੰ ਸਾਹ ਹੀ ਦਵਾਇਆ।
ਨਹੀਂ, ਤੂੰ ਬਸ ਜਦੋਂ ਕਿਤੇ ਮੈਂ ਜਾਣਾ ਉਦੋਂ ਸਾਰ ਦਿਆ ਕਰੀ। ਹੁਣ ਮੈਂ ਥੋੜਾ ਜਿਹਾ ਨਾ ਮੈਂ ਸਰੀਰ ਸੈੱਟ ਕਰਨਾ, ਹੋਰ ਨਹੀਂ ਕੋਈ ਚੱਕਰ।
ਅੱਛਾ, ਠੀਕ ਹੈ।
ਹਾਂ, ਇਹ ਜਿੰਨਾ ਚਿਰ ਕੰਮ ਨਾ ਕਰੋ ਫਿਰ ਕਿਹੜਾ
ਹਾਂ ਹਾਂ, ਇਹ ਤਾਂ ਹੈਗਾ, ਪੋਚਾ ਪੂਚਿਆਂ ਨਾਲ ਸਰੀਰ ਸੰਟਿਆ ਜਾਂਦਾ ਹੈ।
ਹੌਲਾ ਨਹੀਂ ਹੋਣਾ।
ਹਾਂ ਹਾਂ।
ਮੈਂ ਵੀ ਬਸ ਵਜਨ ਵਜਨ ਤੋਂ ਆਪੇ ਦੀ ਮੱਤ
ਠੀਕ ਹੈ।
ਕੋਈ ਨਹੀਂ, ਤੈਨੂੰ ਹੁਣ ਤੇਰਾ ਲਹੂ ਪੀਣਾ ਜੇ ਕਿਹਾ ਤਾਂ ਜਦੋਂ ਨਹੀਂ ਸਰਦਾ ਸੀ, ਨਹੀਂ ਸਰਦਾ ਹੈ। ਜਿੰਨੇ ਜੋਗਰੀ ਹੈਗੀ ਉਨੇ ਤਾਂ ਕਰੂੰਗੀ। ਅੱਜ ਵੀ ਹੁਣ ਮੈਂ ਜਾਣਾ ਕਰਕੇ ਨਹੀਂ, ਮੈਂ ਹੁਣ ਲਾ ਲੈਣਾ ਸੀ ਝਾੜੂ ਤਾਂ ਕੱਢ ਦੇਣਾ ਸੀ।
ਨਹੀਂ, ਕੋਈ ਗੱਲ ਨਹੀਂ।
ਹਾਂ, ਬਸ ਐਂ ਆ ਜੀ, ਦੋ ਕੁ ਦਿਨ ਜਦੋਂ ਮੈਂ ਜਾਣਾ ਹੋਇਆ ਕਪਾਲ ਮੋਚਨ ਬਸ ਉਦੋਂ ਉਹ ਵੀ ਜੇ ਮੇਰਾ ਸਬੱਬ ਬਣ ਗਿਆ ਤਾਂ। ਉਹ ਤਾਂ ਹੈਗੇ ਵੀ ਆ, ਪਰ ਆ ਹੈ ਮੇਰੇ ਉਹ ਤੇਰੇ ਵਾਲੇ ਲੈ ਲਾ ਮਸਲੇ ਜਿਹੇ। ਤੇ ਚਾਹੀਦਾ ਤੈਨੂੰ, ਮੈਂ ਤੈਨੂੰ 100 ਦੇ ਦਿਆਂ। ਆ ਬਸ ਜੇ ਉਹ ਲੈ ਲਈ, ਹੁਣ ਟੁੱਟ ਜਾਣਗੇ ਮੱਥਾ ਟੇਕਣ ਨੂੰ।
ਕਰਨਾ ਚ ਲਾਉਣਾ ਕਿ ਪਾਸੋਂ ਆਪਣਾ ਦਈ ਜਨਰੇਟਰ ਜਿਹਾ। ਨਹਿਰ 'ਚ ਪਾਣੀ ਅੱਜ ਆ ਗਿਆ ਵਾ, ਲਾਈਟ ਨਹੀਂ ਆਉਂਦੀ, ਲਾਈਟ ਤਾਂ 3 ਦਿਨਾਂ 'ਚ ਵਿਚਾਲ ਲੱਗਿਆ ਰੱਬ ਨਹੀਂ ਪਿਆ।
ਲੋ ਵੀ ਆਪਾਂ ਪਹੁੰਚ ਗਏ ਹੈਗੇ ਆ ਤਰਨ ਤਾਰਨ। ਹੁਣ ਥੋੜੀ ਜਿਹੀ ਵਾਟ ਤੁਰ ਕੇ, ਬੱਸ ਤਾਂ ਵੈਸੇ ਇੱਥੇ ਬਾਹਰ ਵੀ ਆਉਂਦੀ ਆ ਤੇ ਉੱਥੋਂ ਫਿਰ ਰਸ਼ ਬਹੁਤ ਹੋ ਜਾਂਦਾ ਕਿਉਂਕਿ ਸਵਾਰੀਆਂ ਬਹੁਤ ਜ਼ਿਆਦਾ ਹੁੰਦੀਆਂ, ਤਾਂ ਕਰਕੇ ਮੈਂ ਹੁਣ ਤੁਰ ਕੇ ਬੱਸ ਸਟੈਂਡ ਤੱਕ ਹੀ ਆਪਾਂ ਜਾਵਾਂਗੇ, ਉੱਥੋਂ ਬੱਸ ਦੇ ਵਿੱਚ ਸੀਟ ਮਿਲ ਜਾਂਦੀ ਹੈ। ਫਿਰ ਐਨ ਗਾਂਹ ਵੀ ਵਾਟ ਹੈਗੀ ਆ ਪੌਣਾ ਘੰਟਾ, ਖੜ ਕੇ ਜਾਣਾ ਔਖਾ ਹੈ। ਚਲੋ ਜੀ, ਆਪਾਂ ਪਹੁੰਚ ਜੀਏ ਬੱਸ ਸਟੈਂਡ। ਉਹ ਵੀ ਆਪਾਂ ਪਹੁੰਚ ਗਏ ਬਾਬੇ ਦੇ ਦਰਬਾਰ ਤੇ। ਹੁਣ ਆਪਾਂ ਲੈਨੇ ਇੱਥੋਂ ਗਾਨੀ, ਗਾਨੀ ਬੰਨਾਂਗੇ ਡੋਲਣੀ ਨਾਲ।
ਗਾਨੀਆਂ ਬੀਬੀ ਪੰਜਾਂ ਪੰਜਾਂ ਵਾਲੀਆਂ ਵਾ, 10 10 ਵਾਲੀਆਂ ਵਾ, 20 20 ਵਾਲੀਆਂ ਵਾ।
ਆਪਾਂ ਡੋਲਣੀ ਨੂੰ ਲੈ ਕੇ ਘੁੰਗਰੀਆਂ ਟੱਲੀ ਵਾਲੀ ਬੰਨੀ ਦਿਖਾਵਾਂ ਮੈਂ, ਟੱਲੀ ਵਾਲੀ ਬੰਨੀ ਆਪਾਂ ਗਾਨੀ ਬੱਚੇ ਵਾਸਤੇ ਲੈ ਕੇ। ਲਓ, ਆਪਾਂ ਵੀ ਲੈ ਲਈ ਡੋਲਣੀ। ਅੱਜ ਸੀਗਾ ਧਨਤੇਰਸ ਤੇ ਆਪਾਂ ਬਾਬੇ ਦੇ ਆਏ ਤੇ ਆਪਾਂ ਖਰੀਦ ਲਈ ਇੱਥੋਂ ਡੋਲਣੀ ਲੈ ਲਈ। ਖੀਰ ਖੂਰ ਪਾਉਣ ਨੂੰ ਖੁੱਲੀ, ਭੀੜੇ ਮੂੰਹ ਵਾਲੀ ਲੋਟ ਨਹੀਂ ਆਉਂਦੀ। ਤੇ ਦੇਖੋ ਬਾਬੇ ਦੇ ਦਰਬਾਰ ਦੀਆਂ ਰੌਣਕਾਂ। ਲੋ ਵੀ, ਏਸੀ ਚਲਾ ਲਿਆ, ਚਾਦਰ ਝਾੜ ਲਈ, ਮੰਜਾ ਵਿਛਾ ਲਿਆ ਕੋਲੇ ਆਪਾਂ ਤੇ ਟਾਈਮ ਹੋ ਗਿਆ 6:30 ਦਾ। ਨਹਾ ਲਈ, ਹੁਣ ਨਹਾ ਕੇ ਬੈਠੀ ਆ ਚਾਦਰ ਚੁੱਦਰ ਝਾੜ ਕੇ। ਸਵੇਰ ਦੀ ਗਈ, ਥੱਕ ਗਈ। ਸਵੇਰੇ ਨਹੀਂ ਸੀ ਬਣਾ ਕੇ ਗਈ ਸਬਜ਼ੀ, ਹੁਣ ਸਬਜ਼ੀ ਬਣਾਈ, ਆਟਾ ਗੁੰਨਿਆ, ਧੂਪ ਛਿੱਟਾ ਕੀਤਾ, ਕੱਪੜੇ ਚੱਕ ਕੇ ਸਾਂਭੇ ਜਿਹੜੇ ਧੋ ਕੇ ਗਏ ਸੀ ਸਾਰੇ। ਉਹ ਰਾਣੀ ਨੇ ਬੈਠੀ ਨੇ ਭੈਣ ਨੇ ਤੈਹਾਂ ਲਾ ਤੀਆਂ। ਚਲੋ ਵਿਚਾਰੀ ਇੰਨਾ ਕੁ ਹੌਲਾ ਹੌਲਾ ਕੰਮ ਉਹ ਤੋਂ ਕਰਾਉਣੀ ਹੁੰਦੀ ਆ, ਤੋਰੇ ਫੇਰੇ ਵਾਲਾ ਬਾਹਲਾ ਨਹੀਂ ਕਰਾਉਂਦੀ। ਤੇ ਹੁਣ ਕੱਪੜੇ ਕੁੱਪੜੇ ਸਾਂਭ ਕੇ ਹੁਣ ਨਹਾ ਕੇ ਆਈ ਆ। ਹੁਣ ਆਪਾਂ ਬਸ ਰੋਟੀ ਖਾਣ ਨਿਕਲਣਾ ਵਾ ਬਾਹਰ। ਤੇ ਚਲੋ ਜੀ, ਟਾਈਮ 6:30 ਹੋ ਗਿਆ, ਆਪਾਂ ਜਲਦੀ ਜਲਦੀ ਕਰੀਏ ਬਲੌਗ ਦੀ ਐਡੀਟਿੰਗ ਤੇ ਪਹੁੰਚਾਈਏ ਤੁਹਾਡੇ ਤੱਕ ਵੀਡੀਓ। ਵਧੀਆ ਇੰਟਰਸਟਿੰਗ ਬਲੌਗ ਅੱਜ। ਤੇ ਚਲੋ ਜੀ, ਮਿਲਦੇ ਆ ਫਿਰ ਕੱਲ ਨਵੀਆਂ ਗੱਲਾਂ ਬਾਤਾਂ ਦੇ ਨਾਲ, ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ।